Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ Singh ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh ਵਿਕੀਪੀਡੀਆ ਤੇ। ਤੇ ਅੱਜ ਹੈ ਇਕੱਤੀ ਜਨਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ ਇਕੱਤੀ ਜਨਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਪਹਿਲੀ ਘਟਨਾ ਇਕੱਤੀ ਜਨਵਰੀ ਸਤਾਰਾਂ ਸੌ ਤੇਰਾਂ ਦੀ ਹੈ। ਇਕੱਤੀ ਜਨਵਰੀ ਸਤਾਰਾਂ ਸੌ ਤੇਰਾਂ ਨੂੰ ਜਹਾਂਦਾਰ ਸ਼ਾਹ ਦੀ ਮੌਤ ਤੋਂ ਬਾਅਦ ਫਰੁਖਸੀਅਰ ਦਿੱਲੀ ਦੇ ਤਖਤ ਦੇ ਉੱਪਰ ਬੈਠਿਆ ਸੀ। ਮਾਰਚ ਸਤਾਰਾਂ ਸੌ ਬਾਰਾਂ ਤੱਕ ਜਹਾਂਦਾਰ ਸ਼ਾਹ ਨੇ ਆਪਣੇ ਤਿੰਨੇ ਭਰਾਵਾਂ ਨੂੰ ਮਾਰ ਕੇ ਦਿੱਲੀ ਦੇ ਤਖਤ ਦੇ ਉੱਪਰ ਕਬਜ਼ਾ ਕਰ ਲਿਆ ਸੀ ਅਤੇ ਖੁਦ ਤਖਤ ਤੇ ਬੈਠ ਗਿਆ ਸੀ। ਇਸੇ ਸਮੇਂ ਦੌਰਾਨ ਪਟਨਾ ਵਿੱਚ ਫਰੁਖਸੀਅਰ, ਜੋ ਕਿ ਜਹਾਂਦਾਰ ਸ਼ਾਹ ਦਾ ਭਤੀਜਾ ਸੀ, ਨੇ ਆਪਣੇ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ ਸੀ ਅਤੇ ਉਹ ਇੱਕ ਵੱਡੀ ਫੌਜ ਲੈ ਕੇ ਦਿੱਲੀ ਦੇ ਵੱਲ ਚੱਲ ਪਿਆ ਸੀ। ਉਹ ਇਕੱਤੀ ਜਨਵਰੀ ਸਤਾਰਾਂ ਸੌ ਤੇਰਾਂ ਨੂੰ ਦਿੱਲੀ ਪਹੁੰਚ ਗਿਆ ਅਤੇ ਜਾ ਕੇ ਜਹਾਂਦਾਰ ਸ਼ਾਹ ਨਾਲ ਜੰਗ ਲੜੀ। ਜਹਾਂਦਾਰ ਸ਼ਾਹ ਹਾਰ ਕੇ ਅਸਦ ਖਾਨ ਦੀ ਹਵੇਲੀ ਦੇ ਵਿੱਚ ਲੁਕ ਗਿਆ ਸੀ, ਪਰ ਉਸਨੇ ਫਰੁਖਸ਼ੀਅਰ ਨੂੰ ਦੱਸ ਕੇ ਜਹਾਂਦਾਰ ਸ਼ਾਹ ਨੂੰ ਮਰਵਾ ਦਿੱਤਾ। ਇਸ ਤਰ੍ਹਾਂ ਇਕੱਤੀ ਜਨਵਰੀ ਸਤਾਰਾਂ ਸੌ ਤੇਰਾਂ ਨੂੰ ਜਹਾਂਦਾਰ ਸ਼ਾਹ ਨੂੰ ਮਾਰ ਕੇ ਫਰੁਖਸ਼ੀਅਰ ਦਿੱਲੀ ਦੇ ਤਖਤ ਦੇ ਉੱਪਰ ਬੈਠਿਆ। ਅਗਲੀ ਘਟਨਾ ਹੈ ਇਕੱਤੀ ਜਨਵਰੀ ਉੱਨੀ ਸੌ ਇੱਕੀ ਦੀ। ਇਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਆਪਣੇ ਅਧੀਨ ਲੈ ਲਿਆ ਸੀ, ਜੋ ਕਿ ਘੁੱਕੇਵਾਲੀ ਅੰਮ੍ਰਿਤਸਰ ਵਿਖੇ ਹੈ। ਇੱਥੇ ਗੁਰੂ ਅਰਜਨ ਦੇਵ ਸਾਹਿਬ ਦੀ ਯਾਦ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਇੱਕ ਬਾਗ ਲਵਾਇਆ ਸੀ ਅਤੇ ਇੱਥੇ ਹੀ ਇੱਕ ਗੁਰਦੁਆਰਾ ਹੈ, ਇਸ ਲਈ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਗੁਰੂ ਕਾ ਬਾਗ ਰੱਖਿਆ ਗਿਆ ਹੈ। ਜਦੋਂ ਅਕਾਲੀ ਲਹਿਰ ਚੱਲਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ ਤਾਂ ਮਹੰਤਾਂ ਨੇ ਕੁਝ ਗੁਰਦੁਆਰੇ ਖੁਦ ਹੀ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤੇ ਸਨ ਅਤੇ ਕੁਝ ਤੇ ਸ਼੍ਰੋਮਣੀ ਕਮੇਟੀ ਨੇ ਕਬਜ਼ਾ ਕਰ ਲਿਆ ਸੀ। ਇਸੇ ਤਰ੍ਹਾਂ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਕਾਬਜ਼ ਮਹੰਤ ਸੁੰਦਰਦਾਸ ਕੋਲ ਕੁਝ Sikh ਗਏ ਅਤੇ ਉਹਨਾਂ ਨੇ ਮਹੰਤ ਸੁੰਦਰਦਾਸ ਨੂੰ ਕਿਹਾ ਕਿ ਜੇਕਰ ਉਹ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ ਸੌਂਪ ਦੇਵੇ ਤਾਂ ਉਹ ਉਸ ਨੂੰ ਉੱਥੋਂ ਨਹੀਂ ਕੱਢਣਗੇ ਅਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕੰਮ ਕਰਦਾ ਰਹੇਗਾ ਅਤੇ ਉਸ ਨੂੰ ਤਨਖਾਹ ਵੀ ਦਿੱਤੀ ਜਾਵੇਗੀ, ਪਰ ਗੁਰਦੁਆਰਾ ਸਾਹਿਬ ਦਾ ਧਨ ਅਤੇ ਖਰਚ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਦੇਖੇਗੀ। ਇਸ 'ਤੇ ਉਹ ਮੰਨ ਗਿਆ ਅਤੇ ਸਮਝੌਤਾ ਕਰ ਲਿਆ ਅਤੇ ਸਮਝੌਤੇ ਦੇ ਉੱਤੇ ਦਸਤਖਤ ਵੀ ਕਰ ਦਿੱਤੇ। ਬਾਅਦ ਵਿੱਚ ਮਹੰਤ ਸੁੰਦਰਦਾਸ ਨੇ ਗੁਰ ਦਰਬਾਰ ਸਾਹਿਬ ਆ ਕੇ ਅੰਮ੍ਰਿਤ ਵੀ ਛਕ ਲਿਆ ਅਤੇ ਇੱਕ ਔਰਤ ਜੋ ਉਸਨੇ ਰਖੇਲ ਰੱਖੀ ਹੋਈ ਸੀ ਉਸ ਨਾਲ ਵਿਆਹ ਕਰ ਲਿਆ ਅਤੇ ਉਸ ਦਾ ਨਾਮ ਗਿਆਨ ਕੌਰ ਰੱਖ ਦਿੱਤਾ। ਇਸ ਤਰ੍ਹਾਂ ਮਹੰਤ ਸੁੰਦਰਦਾਸ ਸ਼੍ਰੋਮਣੀ ਕਮੇਟੀ ਦੀ ਗੱਲ ਮੰਨ ਕੇ Sikhi ਸਰੂਪ ਦੇ ਵਿੱਚ ਆ ਗਿਆ ਅਤੇ ਗੁਰਦੁਆਰੇ ਵਿੱਚ ਹੀ ਰਿਹਾ ਅਤੇ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਗਿਆ ਸੀ। ਇਸ ਤਰ੍ਹਾਂ ਇਕੱਤੀ ਜਨਵਰੀ ਉੱਨੀ ਸੌ ਇੱਕੀ ਨੂੰ ਗੁਰਦੁਆਰਾ ਗੁਰੂ ਕਾ ਬਾਗ ਸ਼੍ਰੋਮਣੀ ਕਮੇਟੀ ਨੇ ਆਪਣੇ ਅਧੀਨ ਕਰ ਲਿਆ ਸੀ। ਅਗਲੀ ਘਟਨਾ ਇਕੱਤੀ ਜਨਵਰੀ ਉੱਨੀ ਸੌ ਛੱਤੀ ਦੀ ਹੈ। ਇਸ ਦਿਨ ਕਿਰਪਾਨ ਵਾਲੇ ਮੋਰਚੇ ਦੀ ਸਮਾਪਤੀ ਹੋਈ ਸੀ। ਸ਼ਹੀਦਗੰਜ ਮੋਰਚੇ ਵਿੱਚ ਮੁਜ਼ਾਹਰੇ ਦੇ ਦੌਰਾਨ ਅੰਗਰੇਜ਼ਾਂ ਨੇ ਇੱਕ ਜਨਵਰੀ ਉੱਨੀ ਸੌ ਛੱਤੀ ਨੂੰ ਸਿੱਖਾਂ ਦੇ ਉੱਪਰ ਕਿਰਪਾਨ ਦੇ ਲਈ ਪਾਬੰਦੀ ਲਾ ਦਿੱਤੀ ਸੀ। ਇਸ ਸਬੰਧ ਵਿੱਚ ਕਿਰਪਾਨ ਦਾ ਮੋਰਚਾ ਲਗਾਇਆ ਗਿਆ ਅਤੇ ਇਕੱਤੀ ਜਨਵਰੀ ਉੱਨੀ ਸੌ ਛੱਤੀ ਨੂੰ ਸਰਕਾਰ ਸਿੱਖਾਂ ਅੱਗੇ ਝੁਕ ਗਈ ਅਤੇ ਉਹਨਾਂ ਨੇ ਕਿਰਪਾਨ ਪਹਿਨੇ ਜਾਣ ਉੱਤੇ ਲਗਾਈ ਗਈ ਪਾਬੰਦੀ ਨੂੰ ਹਟਾ ਦਿੱਤਾ। ਇਸ ਤਰ੍ਹਾਂ ਇਕੱਤੀ ਜਨਵਰੀ ਉੱਨੀ ਸੌ ਛੱਤੀ ਨੂੰ ਕਿਰਪਾਨ ਵਾਲੇ ਮੋਰਚੇ ਦੀ ਸਮਾਪਤੀ ਹੋਈ ਸੀ। ਅਗਲੀ ਘਟਨਾ ਇਕੱਤੀ ਜਨਵਰੀ ਉੱਨੀ ਸੌ ਉਨਤਾਲੀ ਦੀ ਹੈ। ਇਸ ਸਮੇਂ ਦੇਸ਼ ਦੇ ਵਿੱਚ ਇਕੱਲੀ ਕਾਂਗਰਸ ਪਾਰਟੀ ਹੀ ਚੱਲਦੀ ਸੀ। ਇਕੱਤੀ ਜਨਵਰੀ ਉੱਨੀ ਸੌ ਉਨਤਾਲੀ ਨੂੰ ਕਾਂਗਰਸ ਦੇ ਆਲ ਇੰਡੀਆ ਪ੍ਰਧਾਨ ਦੀ ਚੋਣ ਹੋਈ। ਇਸ ਚੋਣ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਪੱਡਾ ਸ਼੍ਰੀ ਸੀਤਾਰਮਈਆ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਸੀ। ਨਕਲੀ ਪੁਲਿਸ ਮੁਕਾਬਲਿਆਂ ਦੀਆਂ ਘਟਨਾਵਾਂ ਦੇ ਵਿੱਚ ਪੁਲਿਸ ਨੇ ਇਕੱਤੀ ਜਨਵਰੀ ਉੱਨੀ ਸੌ ਸਤਾਸੀ ਨੂੰ ਨਿਸ਼ਾਨ Singh ਉਰਫ ਚਿੱਤਰਕਾਰ ਨੂੰ ਭੋਗੀਵਾਲ ਜੰਡਿਆਲੇ ਦੇ ਨੇੜੇ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ ਸੀ। ਇਕੱਤੀ ਜਨਵਰੀ ਉੱਨੀ ਸੌ ਨੱਬੇ ਨੂੰ ਪੁਲਿਸ ਨੇ ਹਰਦੇਵ Singh ਦੇਬਾ ਬੈਨਕਾ ਅੰਮ੍ਰਿਤਸਰ, ਹਰਜਿੰਦਰ Singh ਜਿੰਦਾ ਵਰਡਵਾਲ ਅੰਮ੍ਰਿਤਸਰ, ਸੁਖਦੇਵ Singh ਹਰੀਕੇ ਜ਼ਿਲ੍ਹਾ ਫਿਰੋਜ਼ਪੁਰ, ਗੁਰਦੀਪ Singh ਵਕੀਲ ਮਨਿਆਲਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ ਸੀ। ਇਕੱਤੀ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਪੁਲਿਸ ਨੇ ਗੁਰਮੇਲ Singh ਪੁੱਤਰ ਜਸਵੰਤ Singh ਵਾਸੀ ਧਰਮਕੋਟ ਰੰਧਾਵਾ ਜ਼ਿਲ੍ਹਾ ਗੁਰਦਾਸਪੁਰ ਅਤੇ ਸ਼ਮਸ਼ੇਰ Singh ਸ਼ੇਰ ਬੱਬਰ ਵਾਸੀ ਘਾਟੀ ਫੇਮੇਕੀ ਜ਼ਿਲ੍ਹਾ ਫਿਰੋਜ਼ਪੁਰ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ ਸੀ। ਅਤੇ ਇਹ ਸਨ ਇਕੱਤੀ ਜਨਵਰੀ ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ। ਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh ਵਿਕੀਪੀਡੀਆ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।